ਇਹਨਾਂ ਨੂੰ ਸਫਲ ਕਿਸਾਨ ਅਸੀਂ ਕਿਉਂ ਕਿਹਾ ਸੀ? ਕਿਉਂਕਿ ਪਿੱਛੇ ਇਹਨਾਂ ਨੇ ਕਾਲੀ ਕਣਕ ਦੀ ਬਿਜਾਈ ਕੀਤੀ ਹੋਈ ਆ, ਛੋਲਿਆਂ ਦੀ ਬਿਜਾਈ ਕੀਤੀ ਹੋਈ ਆ। ਪਿੱਛੇ ਇਹਨਾਂ ਦਾ ਆਪਣਾ ਫਾਰਮ ਹੈ, ਫਾਰਮ ਦੇ ਉੱਪਰ ਇਹਨਾਂ ਨੇ ਸਾਰੀਆਂ ਘਰੇਲੂ ਸਬਜ਼ੀਆਂ ਜਿਹੜੀਆਂ। ਜੇ ਗੱਲ ਕਰੀਏ ਕੋਈ ਕੀਟ ਜਿੱਦਾਂ ਪੈਦਾ ਹੋ ਜਾਂਦੇ ਆ, ਜਿੱਦਾਂ ਸਿਉਂਕ ਇਹਦੇ ਨਾਲ ਕੁਝ ਵੱਧ ਪੈਦਾ ਹੁੰਦੀ ਆ, ਜਾਂ ਫਿਰ ਚੂਹਾ, ਜਾਂ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ ਜੀ?
ਮਹਾਰਾਜ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਅਸੀਂ
ਕਿਉਂਕਿ ਇਹ ਜੋ ਤੁਸੀਂ ਪਰਾਲੀ ਬਾਗ ਦੇ ਵਿੱਚ ਵਿਛਾਈ ਹੋਈ ਹੈ, ਇਹਦੇ ਪਿੱਛੇ ਕੀ ਕਾਰਨ ਹੈ ਜੀ?
ਭਾਜੀ ਮਤਲਬ ਬੂਟੇ ਦੀ ਗਰੋਥ ਜਿਹੜੀ ਮੈਂ ਜ਼ਿਆਦਾ ਹੁੰਦੀ ਆ ਜੀ, ਇਹਦੇ ਨਾਲ ਜਿਹੜੀ ਜੜ ਬੂਟਾ ਮੈਂ ਜ਼ਿਆਦਾ ਮਾਰਦਾ ਤੇ ਲੰਬਾਈ ਤੇ ਚੌੜਾਈ ਵਿੱਚ ਬਹੁਤ ਜ਼ਿਆਦਾ ਅੰਤਰ ਹੋ ਜਾਂਦਾ ਜੀ।
ਅੱਛਾ ਜੀ।
ਜਿਵੇਂ
ਕਿਸਾਨ ਵੀਰੋ, ਅੱਜ ਅਸੀਂ ਤੁਹਾਨੂੰ ਇੱਕ ਐਸੇ ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਕਿ ਸੱਚੀ ਮੁੱਚੀ ਜੇ ਆਪਾਂ ਇੱਕ ਸਫਲ ਕਿਸਾਨ ਦਾ ਅਵਾਰਡ ਦੇਣਾ ਅੱਜ ਸਾਡੇ ਹੱਥ ਵੱਸ ਹੋਵੇ ਤਾਂ ਅਸੀਂ ਅੱਜ ਇੱਥੇ ਆ ਕੇ ਇੰਨੇ ਖੁਸ਼ ਆਏ ਹਾਂ ਕਿ ਇਹਨਾਂ ਨੂੰ ਇਹ ਅਵਾਰਡ ਜ਼ਰੂਰ ਦੇ ਕੇ ਜਾਈਏ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਾਣੂ ਕਰਾਉਣਾ, ਸਰਦਾਰ ਸਾਹਿਬ ਆਪਣਾ ਨਾਮ ਦੱਸੋ ਜੀ ਤੇ ਆਪਣਾ ਪਿੰਡ ਦੱਸੋ ਜੀ।
ਬਾਜ ਸਿੰਘ ਨਾਂ ਜੀ ਮੇਰਾ, ਤੇ ਪੱਟੀ ਸਾਡਾ ਸ਼ਹਿਰ ਆ ਜੀ, ਵੇਰਕਾ ਡੇਅਰੀ ਦੀ ਬੈਕ ਸਾਈਡ ਸਾਡੀ ਰਿਹਾਇਸ਼ ਹੈ ਜੀ।
ਅੱਛਾ ਜੀ, ਠੀਕ ਹੈ ਜੀ। ਅੱਜ ਸਾਡਾ ਇਹਨਾਂ ਕੋਲੇ ਆਉਣ ਦਾ ਇੱਕ ਖਾਸ ਕਾਰਨ ਸੀ, ਇਹਨਾਂ ਨੇ ਬਾਗ ਵਿੱਚ ਆਉਣ ਵਾਲੀਆਂ ਦੋ ਵੱਡੀਆਂ ਸਮੱਸਿਆਵਾਂ ਦਾ ਹੱਲ ਬੜੇ ਆਸਾਨ ਤਰੀਕੇ ਨਾਲ ਲੱਭਾ ਹੋਇਆ ਹੈ ਜੀ। ਇੱਕ ਤਾਂ ਬਾਗ ਦੇ ਵਿੱਚ ਜਿਹੜਾ ਨਦੀਨ ਦੀ ਸਮੱਸਿਆ, ਨਦੀਨ ਦੀ ਜਾਂ ਘਾਹ ਫੂਸ ਜਿਹੜਾ ਬਹੁਤ ਜ਼ਿਆਦਾ ਬਾਗ ਦੇ ਵਿੱਚ ਜਦੋਂ ਤਲਾਈ ਦਾ ਸਮਾਂ ਆਉਂਦਾ ਉਦੋਂ ਤੰਗ ਕਰਦਾ, ਉਸ ਦਾ ਬਹੁਤ ਸੌਖਾ ਹੱਲ ਇੱਕ ਲੱਭਿਆ ਹੈ। ਤੇ ਦੂਸਰਾ ਇਹਨਾਂ ਨੂੰ ਆਪਾਂ ਜਾਣਦੇ ਹਾਂ ਕਿ ਜੋ ਬਾਗ ਦੇ ਵਿੱਚ ਜਿਵੇਂ ਨਵੇਂ ਕਿਸਾਨ ਵੀਰਾਂ ਦਾ ਇੱਕ ਕਾਫੀ ਜ਼ਿਆਦਾ ਸਵਾਲ ਆ ਰਿਹਾ ਹੈ ਕਿ ਸਿਉਂਕ ਤੋਂ ਜਾਂ ਬੂਟਿਆਂ ਦੇ ਵਿੱਚ ਜਿਹੜਾ ਸਟਾਰਟਿੰਗ ਵਿੱਚ ਹੀ ਜਿਹੜੀ ਫੰਗਸ ਆ ਜਾਂਦੀ ਆ, ਉਹਦੇ ਤੋਂ ਬਚਾਅ ਵਾਸਤੇ ਕੀ ਕੀਤਾ ਜਾਂਦਾ। ਤੇ ਹੁਣ ਆਪਾਂ ਇਹਨਾਂ ਨੂੰ ਕੀਟ ਤੋਂ ਬਚਣ ਵਾਸਤੇ ਜਾਂ ਸਿਉਂਕ ਤੋਂ ਬਚਣ ਵਾਸਤੇ ਇਹ ਕੀ ਵਰਤਦੇ ਨੇ, ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਤੇ ਇਹ ਜੋ ਪਰਾਲੀ ਆਪਾਂ ਨੂੰ ਖੇਤ ਦੇ ਵਿੱਚ ਖਿਲਰੀ ਨਜ਼ਰ ਆ ਰਹੀ ਹੈ, ਇਹਦੇ ਪਿੱਛੇ ਕੀ ਕਾਰਨ ਹੈ, ਉਹ ਵੀ ਆਪਾਂ ਇਹਨਾਂ ਕੋਲੋਂ ਜਾਣਦੇ ਜੀ। ਪਹਿਲਾਂ ਸਾਨੂੰ ਦੱਸਿਓ ਕਿ ਇਹ ਜੋ ਤੁਸੀਂ ਪਰਾਲੀ ਬਾਗ ਦੇ ਵਿੱਚ ਵਿਛਾਈ ਹੋਈ ਹੈ, ਇਹਦੇ ਪਿੱਛੇ ਕੀ ਕਾਰਨ ਹੈ ਜੀ?
ਭਾਜੀ ਮੇਨ ਕਾਰਨ ਇਹਦਾ ਇਹ ਆ ਵੀ ਇਹਦੇ ਵਿੱਚ ਜੋ ਵੀ ਮਤਲਬ ਗੰਦ ਪੱਲ ਹੁੰਦਾ ਜੀ, ਘਾਹ ਹੁੰਦਾ, ਬੂਟੀ ਹੁੰਦੀ ਆ ਜੀ, ਉਹ ਇਹਦੇ ਵਿੱਚ ਬਿਲਕੁਲ ਨਹੀਂ ਹੁੰਦਾ ਜੀ।
ਜੀ।
ਜਿੰਨਾ ਚਿਰ ਤੱਕ ਇਹ ਫਲ ਟੁੱਟ ਨਾ ਗਿਆ ਜੀ, ਓਨਾ ਚਿਰ ਇਹਦੇ ਵਿੱਚ ਸਾਨੂੰ ਕੋਈ ਇਹਦੀ ਵਾਹੁਣ ਦੀ ਲੋੜ ਨਹੀਂ।
ਅੱਛਾ ਜੀ। ਜੀ। ਜੀ।
ਬਾਕੀ ਜਿਹੜੇ ਥੱਲੇ ਮਤਲਬ ਮਿੱਤਰ ਕੀੜੇ ਆ, ਉਹ ਉਹਨਾਂ ਦੀ ਬੜੀ ਮਤਲਬ ਪੈਦਾਵਾਰ ਰਹਿੰਦੀ ਆ।
ਜੀ।
ਗਡੋਏ ਆ ਜਿਹੜੇ ਹੋਰ ਜਿਹੜੇ ਵਿੱਚ ਤੁਸੀਂ ਮੈਨੂੰ ਇਹਨੂੰ ਮੈਂ ਫੋਲ ਕੇ ਵੇਖੋ, ਮਤਲਬ ਮਿੱਟੀ ਥੱਲਿਓਂ ਕਿੰਨੀ ਸਾਫ਼ ਆ, ਪੋਲੀ ਥੱਲਿਓਂ ਮਿੱਟੀ ਆ ਜੀ।
ਜੀ। ਹੂੰ ਹੂੰ
ਠੀਕ ਹੈ, ਇਹਦੇ ਨਾਲ ਜਿੰਨੇ ਵੀ ਸਾਡੇ ਮਤਲਬ ਮਿੱਤਰ ਕੀੜੇ ਨੇ ਉਹ ਇਹਦੇ ਵਿੱਚ ਹੈਗੇ ਆ ਜੀ, ਇਹਨੂੰ ਉਹ ਪੋਲੀ ਕਰਦੇ ਆ ਜੀ।
ਜੀ। ਹੂੰ
ਉਹਦੇ ਨਾਲ ਇਹ ਆ ਕਿ ਧਰਤੀ ਦੀ ਉਪ- ਇਹ ਉਪਜਾਊ ਸ਼ਕਤੀ ਵੱਧਦੀ ਆ ਜੀ।
ਤੁਹਾਨੂੰ ਇਹਦੇ ਨਾਲ ਕੋਈ ਸਰਦਾਰ ਸਾਹਿਬ ਜੇ ਗੱਲ ਕਰੀਏ ਕੋਈ ਕੀਟ ਜਿੱਦਾਂ ਪੈਦਾ ਹੋ ਜਾਂਦੇ ਆ, ਜਿੱਦਾਂ ਸਿਉਂਕ ਇਹਦੇ ਨਾਲ ਕੁਝ ਵੱਧ ਪੈਦਾ ਹੁੰਦੀ ਆ, ਜਾਂ ਫਿਰ ਚੂਹਾ, ਜਾਂ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ ਜੀ?
ਮਹਾਰਾਜ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਅਸੀਂ ਇਹਦੇ ਵਿੱਚ ਟਾਈਮ ਟੂ ਟਾਈਮ ਕਾਲੀ ਚੱਕਰੀ ਦਵਾ ਪਾਣੀ ਵਿੱਚ ਪਾ ਕੇ ਮਤਲਬ ਵਰਤ ਰਹਿੰਦੇ ਆ।
ਅੱਛਾ, ਕਾਲੀ ਚੱਕਰ ਆਈ ਪੀ ਐਲ ਦੀ ਜਿਹੜੀ ਦਵਾਈ ਆਉਂਦੀ ਆ ਸਿਉਂਕ ਤੋਂ।
ਹਾਂਜੀ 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 ਆਈ ਪੀ ਐਲ ਦੀ, ਹਾਂਜੀ ਹਾਂਜੀ, ਉਹ ਮੈਂ ਵਰਤ ਰਹਿੰਦੇ।
ਅੱਛਾ ਜੀ।
ਉਹਦੇ ਨਾਲ ਇਹਦੇ ਵਿੱਚ ਕੋਈ ਵੀ ਸਾਨੂੰ ਸਿਉਂਕ ਦੀ ਸਮੱਸਿਆ ਬਿਲਕੁਲ ਨਹੀਂ ਹੈਗੀ ਜੀ।
ਅੱਛਾ ਜੀ। ਤੇ ਬਾਅਦ ਵਿੱਚ ਇਹ ਪਰਾਲੀ ਨੂੰ ਗਾਲਣ ਵਾਸਤੇ ਆਪਾਂ ਕੀ ਕਰਦੇ ਹਾਂ ਜੀ?
ਇਹਦੇ ਵਿੱਚ ਮੈਂ ਡੀਵਰਿੰਗ ਦੀ ਸਪਰੇਅ ਇੱਕ ਮੈਂ ਕਰਤੀ ਹੋਈ ਹੈ ਜੀ, ਇੱਕ ਉੱਤੇ ਹੋਰ ਕਰਨੀ ਆ ਜੀ।
ਅੱਛਾ ਜੀ,
ਇਹਨੇ ਸਾਲ ਦੇ ਵਿੱਚ ਸਾਰੀ ਬਿਲਕੁਲ ਮਤਲਬ ਗਲ ਜਾਣਾ ਜੀ। ਗਲ ਕੇ ਇਹਦੀ ਮਰੂੜੀ ਤਿਆਰ ਹੋ ਜਾਣੀ ਆ, ਜਿਹੜੀ ਪੈਲੀ ਦੀ ਉਪਜਾਊ ਸ਼ਕਤੀ ਬਹੁਤ ਜ਼ਿਆਦਾ ਵਧੂਗੀ ਜੀ।
ਠੀਕ ਹੈ ਜੀ।
ਫਿਰ ਮਤਲਬ ਬੂਟਿਆਂ ਤੇ ਮਤਲਬ ਸ਼ਾਈਨਿੰਗ ਆਉਂਦੀ ਆ ਜੀ, ਜਿਹੜੀ ਉਹਦੀ ਮਤਲਬ ਫਲ ਦੀ ਕੁਆਲਿਟੀ ਉਹ ਬਹੁਤ ਸੋਹਣੀ ਬਣਦੀ ਹੈ
ਅੱਛਾ ਜੀ, ਠੀਕ ਹੈ। ਇੱਕ ਛੋਟੀ ਜਿਹੀ ਹੋਰ ਜਾਣਕਾਰੀ ਤੁਹਾਡੇ ਕੋਲੋਂ ਲੈਣੀ ਸੀ ਜੀ, ਜਿਹੜੀ ਕਿ ਸਟਾਰਟਿੰਗ 'ਤੇ ਸਭ ਤੋਂ ਪਹਿਲਾ ਸਟੈਪ ਹੁੰਦਾ ਹੈ ਬਾਗ ਦੀ ਨਰਸਰੀ।
ਜੀ।
ਆ ਤੁਹਾਡੇ ਪਿੱਛੇ ਜਿਹੜੇ ਬੂਟੇ ਤਿਆਰ ਤੁਸੀਂ ਕਰ ਰਹੇ ਹੋ, ਬਾਗ ਦੀ ਨਰਸਰੀ ਜਿਹੜੀ ਹੈ, ਇਹਦੇ ਬਾਰੇ ਤੁਹਾਡੇ ਕੋਲੋਂ ਜਾਣਕਾਰੀ ਲੈਣੀ ਸੀ ਵੀ ਕਿੰਨੇ ਬਾਈ ਕਿੰਨੇ ਦਾ ਬੂਟਿਆਂ ਦੇ ਵਿੱਚ ਗੈਪ ਹੈ ਤੇ ਤੁਹਾਡੀ ਜਿਹੜੀ ਨਰਸਰੀ ਇਹਦੀ ਕਿੰਨੀ ਉਮਰ ਹੋ ਚੁੱਕੀ ਹੈ ਜੀ?
ਸਰਦਾਰ ਸਾਹਿਬ, ਇਹਦੀ ਇਹ ਉਮਰ ਹੋ ਗਈ ਦੋ ਸਾਲ ਹੋ ਗਈ ਜੀ।
ਅੱਛਾ ਜੀ।
ਇਹਦੀ ਤਿੰਨ ਬਾਈ ਤਿੰਨ ਦੀ ਆ ਜੀ।
ਤਿੰਨ ਬਾਈ ਤਿੰਨ ਦਾ ਗੈਪ ਹੈਗਾ ਬੂਟੇ ਤੋਂ ਬੂਟਾ।
ਗੈਪ ਹੈਗਾ ਤਿੰਨ ਬਾਈ ਤਿੰਨ ਦਾ। ਇਹਦੇ ਨਾਲ ਇਹਦੀ ਮਤਲਬ ਬੂਟੇ ਦੀ ਗਰੋਥ ਜਿਹੜੀ ਮ ਜ਼ਿਆਦਾ ਹੁੰਦੀ ਆ ਜੀ। ਇਹਦੇ ਨਾਲ ਜਿਹੜੀ ਜੜ ਬੂਟਾ ਮ ਜ਼ਿਆਦਾ ਮਾਰਦਾ ਤੇ ਲੰਬਾਈ ਤੇ ਚੌੜਾਈ ਵਿੱਚ ਬਹੁਤ ਜ਼ਿਆਦਾ ਅੰਤਰ ਹੋ ਜਾਂਦਾ ਜੀ।
ਅੱਛਾ ਜੀ।
ਜਿਵੇਂ ਲੋਕੀ ਜਿਹੜੇ ਆਮ ਕਿਸਾਨ ਜਿਹੜੇ ਛੋਟੇ ਲਾ ਨੇ, ਛੋਟੇ ਨਹੀਂ ਲਾਉਣੇ ਚਾਹੀਦੇ ਜੀ, ਜੇ ਵਕਫਾ ਪਾ ਕੇ ਲਾਉਣੇ ਚਾਹੀਦੇ ਤਿੰਨ ਬਾਈ ਤਿੰਨ ਦੇ।
ਅੱਛਾ ਜੀ। ਹਾਂ, ਕਈ ਵਾਰ ਦੇਖਿਆ ਵੀ ਜਿਹੜਾ ਬਾਗ ਦੀ ਜਿਹੜੀ ਨਰਸਰੀ ਹੁੰਦੀ ਆ, ਉਹਨਾਂ ਦੇ ਵਿੱਚ ਵਿੱਥ ਬਹੁਤ ਘੱਟ ਹੁੰਦੀ ਆ, ਲਗਭਗ ਇੱਕ ਡੇਢ ਫੁੱਟ ਤੇ ਜਿਹੜਾ ਵਾ ਬੂਟੇ ਤੇ ਜਿਹੜਾ ਉਹ ਸੋਇੰਗ ਕੀਤੀ ਹੁੰਦੀ ਆ, ਪਰ ਉਹਦੇ ਨਾਲ ਜਿਹੜਾ ਬੂਟਾ ਚੰਗੀ ਗਰੋਥ ਨਹੀਂ ਲੈ ਸਕਦਾ।
ਹਾਂਜੀ,
ਇਹ ਤੁਹਾਡਾ ਪਰਸਨਲੀ ਤਜਰਬਾ ਕਿ ਘੱਟ ਤੋਂ ਘੱਟ ਤਿੰਨ ਬਾਏ ਤਿੰਨ ਦਾ ਜਿਹੜਾ ਗੈਪ, ਜੇ ਗੱਲ ਕਰੀਏ ਇੱਕ ਮੀਟਰ ਗੈਪ ਜਿਹੜਾ ਬੂਟੇ ਤੋਂ ਬੂਟਾ ਹੋਣਾ ਚਾਹੀਦਾ ਘੱਟ ਤੋਂ ਘੱਟ।
ਗਰੋਥ ਨਹੀਂ ਕਰਦਾ ਬਿਲਕੁਲ ਬਿਲਕੁਲ ਬਿਲਕੁਲ। ਤੇ ਹਾਂ, ਤਿੰਨ ਬਾਈ ਤਿੰਨ ਦਾ ਹੋਣਾ ਚਾਹੀਦਾ, ਤਿੰਨ ਬਾਈ ਤਿੰਨ ਦਾ ਹਾਂਜੀ ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ। ਇਹ ਮੈਂ ਸਾਲ ਦਾ ਬੂਟਾ ਲਾਇਆ ਸੀ, ਐ ਵੇਲੇ ਮੈਂ ਦੋ ਸਾਲ ਦਾ ਬੂਟਾ ਹੋ ਗਿਆ ਜੀ।
ਅੱਛਾ ਜੀ। ਤੇ ਇਹ ਤੁਸੀਂ ਜਿਹੜੇ ਬੂਟੇ ਆਪਣੇ ਬਾਗਾਂ ਦੇ ਵਿੱਚ ਆ ਨਿਸ਼ਾਨੀਆਂ ਲਾ ਕੇ ਇੱਥੇ ਬਾਅਦ ਵਿੱਚ ਐਡ ਕਰ ਰਹੇ ਹੋ, ਤੇ ਬੈਗ ਬਾਗ ਹੋ ਗਈ ਕਾਫੀ, ਕਿੰਨੇ ਸਾਲ ਹੋ ਗਏ ਜੀ ਆਪਣੇ ਬਾਗ ਨੂੰ?
ਹਾਂਜੀ ਹਾਂਜੀ, ਐਡ ਕਰਨੇ ਸਾਰੇ ਵਿੱਚ। ਇਹ ਇਹਦੀ ਐ ਵੇਲੇ ਉਮਰ ਜੀ ਪੈਂਤੀ ਤੋਂ ਲੈ ਕੇ ਚਾਲੀ ਸਾਲ ਹੋ ਗਏ ਜੀ।
ਅੱਛਾ, ਪੈਂਤੀ ਤੋਂ ਚਾਲੀ ਸਾਲ ਉਮਰ ਬਾਗ ਦੀ ਹੋ ਚੁੱਕੀ ਹੈ।
ਹਾਂਜੀ ਹਾਂਜੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ ਤੁਹਾਡਾ ਇਹ ਵੀਡੀਓ ਵੇਖਣ ਲਈ, ਤੇ ਤੁਹਾਨੂੰ ਇਹਨਾਂ ਦੇ ਬਾਰੇ ਹੋਰ ਵੀ ਤੁਹਾਨੂੰ ਜਾਣਕਾਰੀ ਕਿਸਾਨ ਵੀਰਾਂ ਨੂੰ ਸਫਲ ਕਿਸਾਨ ਅਸੀਂ ਕਿਉਂ ਕਿਹਾ ਸੀ, ਕਿਉਂਕਿ ਪਿੱਛੇ ਇਹਨਾਂ ਨੇ ਕਾਲੀ ਕਣਕ ਦੀ ਬਿਜਾਈ ਕੀਤੀ ਹੋਈ ਆ, ਛੋਲਿਆਂ ਦੀ ਬਿਜਾਈ ਕੀਤੀ ਹੋਈ ਆ, ਪਿੱਛੇ ਇਹਨਾਂ ਦਾ ਆਪਣਾ ਫਾਰਮ ਹੈ, ਫਾਰਮ ਦੇ ਉੱਪਰ ਇਹਨਾਂ ਨੇ ਸਾਰੀਆਂ ਘਰੇਲੂ ਸਬਜ਼ੀਆਂ ਜਿਹੜੀਆਂ ਉਹ ਆਪਦੇ ਲਈ ਆਪ ਤਿਆਰ ਕਰਕੇ ਬੀਜਦੇ ਆ। ਚਬਾਰਾ ਮੋਟ ਬਣਾਇਆ ਹੋਇਆ ਹੈ, ਉੱਪਰ ਗੁਰਬਾਣੀ ਚੱਲ ਰਹੀ ਹੈ, ਬਹੁਤ ਹੀ ਸਕੂਨ ਦਾ ਜਿਹੜਾ ਇੱਥੇ ਸਬੱਬ ਜਿਹਾ ਬਣ ਜਾਂਦਾ ਇਹਨਾਂ ਦੇ ਕੋਲ ਆ ਕੇ, ਬੜਾ ਹੀ ਆਨੰਦ ਆਉਂਦਾ ਇਹਨਾਂ ਦੇ ਬਾਗ ਦੇ ਵਿੱਚ ਘੁੰਮ ਕੇ। ਸੋ ਬਾਕੀ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਕਿ ਜੇਕਰ ਤੁਸੀਂ ਬਾਗਬਾਨੀ ਕੋਈ ਕਿਸਾਨ ਵੀਰ ਪੱਟੀ ਏਰੀਏ ਦੇ ਵਿੱਚ ਸ਼ੁਰੂ ਕਰਨਾ ਚਾਹੁੰਦਾ ਹੈ ਜਾਂ ਫਿਰ ਸ਼ੁਰੂ ਕਰ ਰਿਹਾ ਹੈ ਤੇ ਉਹਦੇ ਬਾਰੇ ਕੋਈ ਉਹਨਾਂ ਨੇ ਜਾਣਕਾਰੀ ਲੈਣੀ ਹੈ, ਤੇ ਸਰਦਾਰ ਸਾਹਿਬ ਤੁਸੀਂ
ਚੁਰਾਨਵੇਂ ਛੇ ਪਚਵੰਜਾ ਤਰੇਹਠ ਦੋ ਬਾਹਠ।
ਜੀ, ਇਹਨਾਂ ਦਾ ਨੰਬਰ ਹੈ ਚੁਰਾਨਵੇਂ ਛੇ ਪਚਵੰਜਾ ਤਰੇਹਠ ਦੋ ਬਾਹਠ। ਤੇ ਪੱਟੀ ਏਰੀਏ ਦੇ ਵਿੱਚ ਕੋਈ ਵੀ ਵੀਰ ਬਾਗਬਾਨੀ ਨਾਲ ਜੁੜਨਾ ਚਾਹੁੰਦਾ ਜਾਂ ਫਿਰ ਜਿਹੜੀਆਂ ਆਪਣੀਆਂ ਘਰੇਲੂ ਬਗੀਚੀ ਦੇ ਬਾਰੇ ਕੋਈ ਜਾਣਕਾਰੀ ਇਹਨਾਂ ਕੋਲੋਂ ਲੈਣੀ ਚਾਹੁੰਦਾ ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਇਹ ਵੀਡੀਓ ਵੇਖਣ ਲਈ।
ਧੰਨਵਾਦ ਧੰਨ
ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ ਤਾਂ ਜੋ ਇਦਾਂ ਦੀਆਂ ਵੀਡੀਓ ਤੁਹਾਡੇ ਲਈ ਅਸੀਂ ਹੋਰ ਵੀ ਲੈ ਕੇ ਆਉਂਦੇ ਰਹੀਏ ਤੇ ਤੁਹਾਨੂੰ ਜਿਹੜਾ ਖੇਤੀ ਦੇ ਬਾਰੇ ਜਾਣਕਾਰੀ ਆ ਉਹ ਦਿੰਦੇ ਰਹੀਏ ਜੀ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ।
ਧੰਨਵਾਦ ਜੀ ਆਇਆਂ ਨੂੰ ਤੁਹਾਡਾ।